ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਆਹ ਦੇਖ ਲਓ ਵੀ ਜਾਣੀ ਕਿ ਇੱਕ ਦਿਨ ਰਾਤ ਨੂੰ ਸਪਰੇਅ ਲੇਟ ਕਰੀ, ਵੀ ਇੱਕ ਦਿਨ ਲੇਟ ਹੋ ਗਏ ਸੀ ਸਪਰੇਅ ਤੋਂ, ਵੀ ਉਹ ਆਪਣੇ ਪੰਪ ਖਰਾਬ ਹੋ ਗਿਆ ਸੀਗਾ ਤੇ ਮੈਂ ਕਿਹਾ ਚੱਲ ਕੱਲ੍ਹ ਨੂੰ ਕਰ ਦਾਂਗੇ। ਤੇ ਤੁਸੀਂ ਦੇਖ ਲਓ ਵੀ ਸੁੰਡੀ ਦਾ ਅਟੈਕ ਕਿੰਨਾ ਆਇਆ, ਪੱਤੇ ਤਾਂ ਖਤਮ ਹੀ ਕਰਤੇ ਸੀ ਸੁੰਡੀ ਨੇ ਜਮਾਂ ਹੀ। ਤੇ ਹੁਣ ਦੁਬਾਰਾ ਪੱਤੇ ਆਉਣ ਲੱਗੇ ਆ, ਐਨ ਸ਼ੇਖਾਂ ਕਰਤੀਆਂ ਇੱਕ ਰਾਤ 'ਚ ਹੀ। ਵੀ ਜਾਣੀ ਕਿ ਇੰਨੀ ਇਹਨੂੰ ਸੁੰਡੀ ਦਾ ਅਟੈਕ ਇੰਨਾ ਜ਼ਿਆਦਾ ਪੈ ਜਾਂਦਾ ਮੂੰਗੀ ਨੂੰ, ਦੇਖ ਲਓ। ਬਹੁਤ ਜ਼ਿਆਦਾ ਅਟੈਕ ਪੈਂਦਾ ਇਹਨੂੰ ਮੂੰਗੀ ਨੂੰ। ਉਦੋਂ ਪਹਿਲਾਂ ਜਮਾਂ ਸੁੰਡੀ ਨਹੀਂ ਸੀ, ਮੈਂ ਕਿਹਾ ਹਜੇ ਇੰਨੀ ਛੇਤੀ ਕੀ ਕਰਨੀ ਆ, ਜਾਨੂੰ ਆਪਣਾ ਪੰਪ ਖਰਾਬ ਹੋ ਗਿਆ। ਪੰਪ ਖਰਾਬ ਹੋਣ ਤੋਂ ਬਾਅਦ ਮੈਂ ਕਿਹਾ ਚੱਲ ਹੁਣ ਕੱਲ੍ਹ ਨੂੰ ਕਰ ਦਿੰਨੇ ਆ, ਹਨਾ, ਇੱਕ ਦਿਨ ਵਿੱਚ ਰਹਿ ਗਿਆ। ਤੇ ਬਸ ਉਹ ਇੱਕ ਦਿਨ ਦੇ ਵਿੱਚ ਐਸਾ ਪਵਾੜਾ ਪਿਆ ਤੇ ਤੁਸੀਂ ਦੇਖ ਲਓ ਵੀ ਸੁੰਡੀ ਨੇ ਕਿੰਨਾ ਅਟੈਕ ਕਰਿਆ ਇੱਕ ਰਾਤ 'ਚ ਹੀ। ਐਨ ਮਚਾ ਕੇ ਧਰਤੇ ਪੱਤੇ, ਐਨ ਇਉਂ ਲੱਗਦਾ ਜਿਵੇਂ ਪੱਤੇ ਹੈ ਹੀ ਨਹੀਂ, ਟੰਡਲ ਹੀ ਖੜ੍ਹੇ ਕਰਤੇ ਬਸ, ਇਹੋ ਜਿਹੇ ਹਾਲਾਤ ਕਰਤੇ ਸੀ। ਤੇ ਚਲੋ ਹੁਣ ਪਾਣੀ ਲਾਉਂਦੇ ਆ, ਪਾਣੀ ਲਾਏ ਤੇ ਚਲੋ ਪੱਤੇ ਤਾਂ ਆ ਗਏ ਨਵੇਂ, ਤੇ ਹੁਣ ਇਹਨੂੰ ਸਾਂਭਣਾ ਪੈਣਾ ਚੱਜ ਨਾਲ ਮਿਹਨਤ ਕਰਕੇ। ਇੰਨੀ ਛੇਤੀ ਸੁੰਡੀ ਪੈ ਜਾਂਦੀ, ਦੇਖ ਲਓ ਵੀ ਜਾਣੀ ਕਿ ਮੂੰਗੀ ਦਾ ਇਹੀ ਪੰਗਾ ਵਾ, ਨਾ ਟਾਈਮ ਤੇ ਸਪਰੇਅ ਹੋਵੇ ਤਾਂ ਆਹੀ ਕੁਛ ਹੋ ਜਾਂਦਾ ਇਹਦਾ। ਰਾਤ ਮੀਂਹ ਪੈਣ ਕਾਰਨ ਕੰਮ ਖੜ੍ਹ ਗਿਆ ਸਾਰਾ ਵਿੱਚ ਵਿਚਾਲੇ। ਬਾਈ ਹੁਣੀ ਹਵਾ ਹੁਵਾ ਮਾਰਨ ਲੱਗੇ ਹੋਏ ਅੱਜ, ਵੀ ਥੋੜ੍ਹਾ ਲੇਟ ਚਲਾਉਣੀਆਂ ਨੇ ਤਾਂ ਕਰਕੇ। ਕਣਕਾਂ ਵੱਢਣੀਆਂ। ਥੋੜ੍ਹੀਆਂ ਹੀ ਆ। ਹਾਂਜੀ, ਅੱਜ ਆਪਾਂ ਦੋਨੇ ਮਸ਼ੀਨਾਂ ਹੁਣ ਆਪਣੇ ਲੈ ਆਏ ਦੁਪਹਿਰੋਂ ਬਾਅਦ। ਪਹਿਲਾਂ ਤਾਂ ਚੱਲਦੀਆਂ ਸੀ ਬਾਹਰ ਹੀ, ਮੈਂ ਕਿਹਾ ਹੁਣ ਪਹਿਲਾਂ ਅੱਜ ਆਪਣੇ ਲਾ ਲਈਏ ਝੁੱਟੀ। ਇੱਥੇ ਆਪਣੇ ਹੈਗੇ ਆ 20-22 ਕਿੱਲੇ ਦੇ ਨੇੜੇ ਬਣ ਜਾਣ। ਇਹ ਤਾਂ ਉਹ ਕਣਕ ਆ 187, 222 ਤੇ 187 ਰਲਾ ਕੇ ਬੀਜੀ ਹੋਈ। ਤੇ ਆਹ ਬਹੁਤ ਵਧੀਆ ਲਾਣ ਆ। ਤੇ ਕਣਕ ਆਹੀ ਘੇਰਾ ਥੋੜ੍ਹਾ ਜਿਹਾ ਡਿੱਗਿਆ ਸੀਗਾ ਤੇ ਬਾਕੀ ਘੇਰਾ ਖੜ੍ਹਾ ਵਾ। ਤੇ ਮੈਂ ਕਿਹਾ ਤੁਸੀਂ ਪਹਿਲਾਂ ਇੱਕ ਇੱਕ ਟਰਾਲੀ ਭਰ ਲਓ, ਫਿਰ ਪੂਰਾ ਵਧੀਆ ਵਾ। ਲਾਣ ਦੇਖ ਲਓ ਕਿੰਨਾ ਮਗਰ ਆ, ਪੂਰੀ ਭਾਰੀ ਕਣਕ ਸੀ ਇਹ ਪੂਰੀ। ਆਹ ਧੁੱਪ ਲੱਗੀ ਹੋਈ ਆ ਨਾਲੇ, ਫਿਰ ਵੀ ਲਾਣ ਦੇਖ ਲਓ ਪੂਰਾ ਮਗਰ ਆ। ਜਿਹੜਾ ਰਾਤ ਆਪਾਂ ਖੇਤ ਵੱਢਦੇ ਸੀਗੇ, ਦੇਖ ਲਓ, ਉਹ ਜਿਹੜਾ ਵੱਡੀ 22 ਫੁੱਟੀ ਟਰਾਲੀ ਆ, ਉੱਥੇ ਵੱਢੇ ਗਏ ਆਪਣੇ 8 ਕਿੱਲੇ ਵੱਢੇ ਗਏ ਸੀ। 8 ਕਿੱਲਿਆਂ ਚੋਂ ਪੂਰੀ 181 ਕੁਇੰਟਲ ਦੀ ਕਣਕ, ਉਹ 181 ਕੁਇੰਟਲ ਹੋਈ ਆ 8 ਕਿੱਲਿਆਂ ਚੋਂ। ਤੇ 8 ਕਿੱਲੇ ਵੱਢ ਗਏ, ਹਜੇ ਕਿੱਲਾ ਆਪਣਾ ਰਹਿੰਦਾ ਉੱਥੇ, ਹਨਾ। ਤੇ ਬਹੁਤ ਸੋਹਣਾ ਝਾੜ ਨਿਕਲਿਆ ਉਹ ਕਣਕ ਦਾ।
ਤੇ ਇਹਦਾ ਵੀ ਮੈਨੂੰ ਲੱਗਦਾ ਵਧੀਆ ਨਿਕਲੂ ਸ਼ਾਇਦ। ਦੇਖੋ ਬਾਕੀ ਵਾਹਿਗੁਰੂ ਨੂੰ ਪਤਾ, ਕੀ ਪਤਾ ਵਾਹਿਗੁਰੂ ਉੱਧਰਲੇ ਇੱਧਰ ਪੂਰੇ ਹੀ ਕਰ ਦੇਵੇ, ਆਪਣੀ ਐਵਰੇਜ ਹੀ 17-18 ਦੀ ਪੈ ਜਾਵੇ ਦੜਾ, ਕੀ ਪਤਾ ਹੁੰਦਾ। ਬਾਕੀ ਚਲੋ ਉਹਦਾ ਯਾਨੀ ਕਿ ਉਹ ਖੇਤ ਤਾਂ ਹੁਣ ਨਿਕਲੇ ਹੀ ਘੱਟ ਆ ਹਨਾ, ਤੇ ਪਰ ਆ ਇੱਥੇ ਖੇਤ ਸਾਰੇ ਸੋਹਣੇ ਨਿਕਲ ਰਹੇ ਆ। ਮਿਹਨਤ ਕਰੀ ਨੂੰ ਐਵੇਂ ਜਦੋਂ ਫਲ ਪੈਂਦਾ ਵਾ ਨਾ, ਫਿਰ ਉਦੋਂ ਚੰਗਾ ਲੱਗਦਾ ਵਾ। ਇਹ ਗੱਲ ਆ। ਤੇ ਆਹ ਸੋਹਣਾ ਝਾੜ ਨਿਕਲੂਗਾ ਵੀ, ਬਹੁਤ ਵਧੀਆ ਕਣਕ ਸੀਗੀ। ਤੇ ਇਹ ਆਪਣੀ ਲੱਗੀ ਹੋਈ ਸੀਗੀ, ਮੈਨੂੰ ਲੱਗਦਾ ਇਹ 8-9 ਨਵੰਬਰ ਦੀ ਆ ਮੇਰੇ ਖਿਆਲ 'ਚ। 8-9 ਦੀ ਆ, ਪਤਾ ਨਹੀਂ 11-12 ਦੀ ਆ। ਹਾਂ ਨਹੀਂ, ਮੈਨੂੰ ਲੱਗਦਾ 11-12 ਨਵੰਬਰ ਦੀ ਆ ਆਪਣੀ ਇਹ ਕਣਕ। ਚੱਲਦੀ ਆ, ਸਵਰਾਜ ਵੀ ਚੱਲਦੀ ਆ ਗਈ ਆਪਣੇ, ਤੇ ਹਾਲੈਂਡ ਆ ਗਈ ਦੂਜੀ। ਹਾਲੈਂਡ ਤਾਂ ਚਲੋ ਬਾਹਰ ਹੀ ਚੱਲਦੀ ਆ ਉੱਧਰ। ਰੋਜ਼ ਦਾ ਬੱਚਾ ਨਿਕਲਿਆ ਵਿੱਚੋਂ, ਉਹ ਫਿਰਦਾ ਨਹਿਰ ਤੇ ਨਿੱਕਾ ਜਿਹਾ, ਜਮਾਂ ਹੀ ਛੋਟਾ ਜਿਹਾ। ਇਹ ਖੱਤੇ 'ਚ ਹੁੰਦਾ ਹੀ ਆ, ਰੋਜ਼ ਦਾ ਬੱਚਾ ਵੀ ਹੋਊਗਾ, ਲੁਕਿਆ ਬੈਠਾ ਹੀ ਵਿਚਾਰਾ ਦੇ। ਤੇ ਰੋਜ਼ ਦਾ ਬੱਚਾ ਵੀ ਹੋਊਗਾ, ਸੂਰ ਦੇ ਵੀ ਹੋ ਸਕਦੇ ਇੱਕ ਦੋ, ਸੂਰ ਵੀ ਹੁੰਦਾ ਸੀ ਇੱਥੇ। ਪਰ ਸੂਰ ਹੁਣ ਤਾਂ ਹੋਣਾ ਨਹੀਂ, ਕਿਉਂਕਿ ਹੁਣ ਤਾਂ ਇੱਥੇ ਐਤਕੀ ਕਣਕ ਆ, ਜਿਵੇਂ ਪਿਛਲੀ ਵਾਰ ਆਲੂ ਸੀਗੇ, ਮੱਕੀ ਸੀ, ਉਦੋਂ ਸੀਗੇ ਰੋਜ਼ ਦੇ ਬੱਚੇ, ਉਹਦੇ ਸੂਰਾਂ ਦੇ ਬੱਚੇ ਇਹ 'ਚ ਫਿਰ। ਬੰਨਾ ਬੁੰਨਾ ਤਾਂ ਆਪਣੇ ਬੰਦੇ ਪਹਿਲਾਂ ਵੀ ਨਹੀਂ ਛੱਡਦੇ ਕਦੇ, ਤੇ ਆਪਾਂ ਪਹਿਲਾਂ ਹੀ ਕਹਿਤਾ, ਮੈਂ ਕਿਹਾ ਗੱਲ ਸੁਣ ਲਓ ਭਾਈ, ਬੰਨਾ ਮਾੜਾ ਜਿਹਾ ਵੀ ਨਾ ਕਿਤੇ ਛੱਡਿਓ। ਚੱਲ ਪੈਪਾਂ ਪੂਪਾਂ ਕੋਲੋਂ ਥੋੜ੍ਹਾ ਬਾਹਲਾ ਵੱਢ ਦਾਂਗੇ ਵੀ, ਕਿਉਂਕਿ ਬੰਦੇ ਹੈ ਨਹੀਂ ਗੇ ਵੀ ਬੰਨਾ ਵੱਢਣ ਵਾਲੇ, ਕਿਉਂਕਿ ਬੰਦੇ ਸਾਰੇ ਮੂੰਗੀਆਂ ਦੇ ਖਾਲ ਖੂਲ ਬਣਾਉਣ ਲੱਗੇ ਪਏ ਆ, ਪਾਣੀ ਲਾਉਣਾ ਵਾ, ਤੇ ਬੰਦੇ ਸਾਰੇ ਉੱਧਰ ਬਿਜੀ ਆ। ਮੈਂ ਕਿਹਾ ਖਾਲ ਬਣਾ ਲਓ ਤੁਸੀਂ ਜ਼ਰੂਰੀ, ਅਸੀਂ ਆਪੇ ਵਢਾ ਲੈਂਦੇ ਹਾਂ ਕਣਕ। ਬੰਦੇ ਐਤਕੀ ਕਰੇ ਹੀ ਨਹੀਂ ਕੋਲੇ ਜਮਾਂ ਹੀ ਵੀ ਕਣਕ ਜਾਂ ਵਢਾਉਣ ਨੂੰ, ਆਪ ਹੀ ਵੱਢ ਵੁੱਢ ਹੀ ਲਈਦੀ ਆ, ਕਿਉਂਕਿ ਰਾਤ ਰੂਤ ਹੀ ਲਾਈ ਆ ਝੁੱਟੀ ਬਸ, ਦਿਨੇ ਪੰਗਾ ਹੀ ਨਹੀਂ ਲਿਆ ਇੱਕ ਵਾਰ ਵੀ ਕਣਕ ਕੁਣਕ ਵੱਢਣ। ਮੈਨੂੰ ਲੱਗਦਾ ਬਾਈ ਨੇ ਵੀ ਰੋਟੀ ਖਾਣੀ ਹੋਣੀ ਆ, ਰੋਟੀ ਖਾਧੀ ਨਹੀਂ ਹੋਣੀ, ਰੋਟੀ ਉਰੇ ਆ ਕੇ ਖਾਣ ਲੱਗਿਆ। ਹੁਣ ਗੁਰਮੇਲ ਬਾਈ ਚਲੇ ਗਿਆ। ਟਾਈਮ ਤਾਂ ਲੇਟ ਕਰੀ ਫਿਰਦੇ ਆ ਰੋਟੀ ਤੋਂ। ਇਹ ਰੈਂਪੀ ਹਮੇਸ਼ਾ ਖੜ੍ਹ ਕੇ ਮਸ਼ੀਨ ਚਲਾਉਂਦਾ। ਇੱਥੇ ਜਿੰਨਾ ਏਰੀਆ ਖੜ੍ਹਾ ਸਾਰਾ ਆਪਣਾ ਖੜ੍ਹਾ, ਉਹ ਵੱਡੇ ਖੰਭੇ ਤੱਕ, ਜਿਹੜਾ ਉਹ ਵੱਡਾ ਖੰਭਾ ਖੜ੍ਹਾ, ਇਹਦਾ ਸਾਰਾ ਆਪਣਾ ਹੀ ਏਰੀਆ ਖੜ੍ਹਾ ਇੱਥੇ, ਉਹ ਮੋਟਰਾਂ ਤੱਕ, ਫਹੀ ਤੱਕ ਜਾ ਲੱਗਦਾ ਉੱਧਰ।
ਇੰਨਾ ਵੱਢਿਆ ਗਿਆ ਇੱਧਰੋਂ। ਤੇ ਬਸ ਹੁਣ ਚੱਲੀ ਜਾਂਦਾ ਕੰਮਕਾਰ। ਆ ਨਹਿਰ ਦੇ ਨਾਲੋਂ ਨਾਲੋਂ ਤਾਂ ਇੱਕ ਫਾਂਡ ਨਾ ਥੋੜ੍ਹੀ ਜਿਹੀ ਮਾੜੀ ਹੋਈ ਰਹਿੰਦੀ ਆ, ਕਿਉਂਕਿ ਸਫੈਦਿਆਂ ਦੀ ਛਾਂ ਬਹੁਤ ਰਹਿੰਦੀ ਆ। ਤੇ ਇੱਥੇ ਆਪਣੇ ਬੀਜੇ ਹੁੰਦੇ ਆ ਪੱਠੇ, ਜਿਵੇਂ ਹੁਣ ਅਸੀਂ ਰੌਣੀ ਕਰ ਦੇਣੀ ਆ ਤੂੜੀ ਬਣਾ ਕੇ, ਰੌਣੀ ਕਰਕੇ ਇੰਨੀ ਕੁ ਜਗ੍ਹਾ 'ਚ ਪੱਠੇ ਬੀਜ ਦਿੰਦੇ ਆ, ਫਿਰ ਝੋਨਾ ਵੀ ਖਰਾਬ ਹੋ ਜਾਂਦਾ। ਇੱਥੋਂ ਆਹ ਲਾਈਨ ਇੱਧਰੋਂ ਵੀ ਲੰਬੀ ਲਾਈਨ ਤੇ ਇੱਧਰਲੇ ਪਾਸੇ ਵੀ ਲੰਬੀ ਲਾਈਨ, ਇੱਧਰਲੇ ਪਾਸੇ ਨਾਲ ਨਾਲ ਆਹ ਸੁਹਾਗਾ ਆਹ ਵਿੱਚ ਲੈ ਲਈਦਾ, ਜਿੱਥੇ ਤੱਕ ਉਹ ਕਣਕ ਵੱਢੀ ਗਈ ਉੱਥੇ ਤੱਕ ਇਹ ਕਿਆਰਾ ਰੱਖ ਲਈਦਾ, ਕਿੱਲਾ ਖੰਡ ਜਗ੍ਹਾ ਰੱਖ ਲਈਦੀ ਆ ਨਹਿਰ ਦੇ ਨਾਲ ਨਾਲ, ਕਿਉਂਕਿ ਪੱਠੇ ਪੂਰੇ ਵਧੀਆ ਹੋ ਜਾਂਦੇ ਆ ਤੇ ਝੋਨਾ ਖਰਾਬ ਹੋ ਜਾਂਦਾ, ਝੋਨਾ ਵੀ ਖਰਾਬ ਹੋ ਜਾਂਦਾ, ਕਣਕ ਵੀ ਖਰਾਬ ਤਾਂ ਨਹੀਂ, ਕਣਕ ਉਹ ਮਾੜੀ ਰਹਿ ਜਾਂਦੀ ਆ। ਤੇ ਆਹ ਦੇਖੋ ਜਿਵੇਂ ਹੁਣ ਆਹ ਨਾਲ ਨਾਲੋਂ ਕਣਕ ਛਾਂ ਕਰਕੇ ਉਵੇਂ ਥੋੜ੍ਹੀ ਜਿਹੀ ਦਰਖਤਾਂ ਥੱਲੇ ਜਿਵੇਂ ਮਾੜੀ ਰਹਿ ਜਾਂਦੀ, ਉਹ ਚੀਜ਼ ਹੋ ਜਾਂਦੀ। ਬਾਕੀ ਊਂ ਤਾਂ ਕੁਛ ਨਹੀਂ ਹੁੰਦਾ, ਬਸ ਇਹ ਚੀਜ਼ ਹੋ ਜਾਂਦੀ। ਫਿਰਦੀਆਂ ਭੱਜੀਆਂ ਦੋਨੇ ਮਸ਼ੀਨਾਂ, ਉਧਰੋਂ ਨਹਿਰ ਵਾਲਾ ਘੇਰਾ ਵੱਢਣ ਲੱਗ ਗਈ, ਨਹਿਰ ਦੇ ਨਾਲ ਆ ਜਿਹੜਾ ਘੇਰਾ, ਤੇ ਇੱਧਰ ਆਹ ਵੱਢਦੀ ਆ। ਇੱਥੋਂ ਵੀ ਤੂੜੀ ਪੂਰੀ ਫੁੱਲ ਬਣੂਗੀ। ਨਾੜ ਦੇਖ ਲਓ ਕਿਵੇਂ ਪਿਆ, ਪੂਸਾ ਝੋਨੇ ਵਾਂਗੂ ਪਿਆ ਨਾੜ। ਇਹ ਕਣਕ ਥੋੜ੍ਹੀ ਜਿਹੀ ਇਹਦੇ ਘੇਰੇ 'ਚ ਡਿੱਗ ਪਈ। ਢੇਰੀਆਂ ਦੇਖ ਲਓ ਕਿੱਡੀਆਂ ਕਿੱਡੀਆਂ ਲੱਗੀਆਂ ਪਈਆਂ। ਦੇਖਦੇ ਹਾਂ ਅੱਜ ਕਿੰਨਾ ਕੁ ਵੱਢਿਆ ਜਾਂਦਾ। ਕੱਲ੍ਹ ਨੂੰ ਟੂਰ ਹੈਗਾ ਵਾ ਹੁਸ਼ਿਆਰਪੁਰ ਜਾਣਾ, ਉੱਥੇ ਗੁਰਦੁਆਰੇ ਦੀ ਜ਼ਮੀਨ ਆ ਆਪਣੀ ਨਾਨਕਸਰ ਦੀ, ਉੱਥੇ ਕਣਕ ਵੱਢਣ ਜਾਣਾ, ਉੱਥੇ ਹੈਗਾ 40 ਕਿੱਲੇ। ਤੇ ਉਹ ਦੂਜੀ ਮਸ਼ੀਨ ਨੇ ਉਧਰੋਂ ਉਧਰ ਪਹੁੰਚ ਜਾਣਾ। ਉਹ ਬਾਈ ਹੋਣੀ ਭੈਣੀ ਰਾਈਆਂ ਜਿਹੜੀ ਮਸ਼ੀਨ ਚੱਲਦੀ ਆ, ਉਹ ਹੋਣ ਵਾਲੀ ਆ ਵਿਹਲੀ ਉੱਥੇ, ਤੇ ਉਹੀ ਮਸ਼ੀਨ ਉਧਰ ਭੇਜ ਦਿੰਨੇ ਆਪਾਂ, ਤੇ ਉਹ ਚਲੇ ਜਾਊਗੀ ਉਧਰ। ਚਲੋ ਤੇ ਦੇਖੀ ਜਾਓ। ਇੱਕ ਉਹੀ ਗੱਲ ਕਰਦਾ ਸੀ ਵੀਰੇ ਮੈਂ ਵੀ ਬਿਜਲੀ ਦੀ, ਵੀ ਸਰਕਾਰਾਂ ਦੀ ਮੈਂ ਗੱਲ ਕਰਦਾ ਸੀ, ਜਿਵੇਂ ਵੀ ਆਪਾਂ ਜੇ ਦੇਖਿਆ ਜਾਵੇ ਤਾਂ ਆਪਾਂ ਕਹਿ ਦਿੰਦੇ ਆ ਵੀ ਸਰਕਾਰਾਂ ਨੂੰ ਮਾੜੀਆਂ ਨੇ ਜਾਂ ਕੁਛ ਵੀ ਆ, ਹਨਾ। ਤੇ ਪਰ ਜੇ ਆਪਾਂ ਵੀਰੇ ਆਪਾਂ ਕਰਦੇ ਆ ਬਦਲਾਅ ਦੀ ਗੱਲ, ਹਨਾ, ਜੇ ਸਾਡਾ ਜੱਟਾਂ ਦਾ ਬਦਲਾਅ ਮੈਂ ਤੁਹਾਨੂੰ ਦੱਸ ਦਿੰਦਾ, ਸਾਡਾ ਜ਼ਿਮੀਂਦਾਰਾਂ ਦਾ ਬਦਲਾਅ ਤਾਂ ਆਪਣਾ, ਤੁਸੀਂ ਮੈਨੂੰ ਇਹ ਜ਼ਿਮੀਂਦਾਰ ਹੈ ਭਰਾ ਕੋਈ ਵੀ, ਜਦ ਦੀ ਇਹ ਸਰਕਾਰ ਆਈ ਆ ਆਪਾਂ ਨੂੰ ਇਹ ਸਰਕਾਰ, ਮੈਂ ਨਹੀਂ ਕਦੇ ਇਹਨੂੰ ਵੋਟ ਪਾਈ, ਇੱਕ ਵਾਰ ਪਾਈ ਸੀ ਵੋਟ, ਉਹ ਵੀ ਪਹਿਲਾਂ ਜਦੋਂ ਪਹਿਲੀ ਵਾਰ ਆਈ ਆ ਆਪਣੇ, ਉਦੋਂ ਇੱਕ ਵਾਰ ਵੋਟ ਪਾਈ ਆ, ਮੁੜ ਕੇ ਨਹੀਂ ਆਪਾਂ ਵੋਟ ਪਾਈ, ਹਨਾ। ਤੇ ਆਪਾਂ ਨਿਊਟਰਲ, ਆਪਾਂ ਕਿਸੇ ਦੀ ਸਪੋਰਟ ਸਪਾਟ ਦੇ ਵਿੱਚ ਕਦੇ ਨਹੀਂ ਜਾਂਦੇ, ਨਾ ਆਪਾਂ ਨੂੰ ਲੋੜ ਆ, ਨਾ ਆਪਣੇ ਕੰਮ ਦੇ ਵਿੱਚੋਂ ਆਪਾਂ ਨੂੰ ਟਾਈਮ ਮਿਲਦਾ ਜਾਣ ਦਾ, ਹਨਾ। ਤੇ ਬਟ ਮੈਂ ਇੱਕ ਗੱਲ ਕਰਦਾ ਕਿ ਜਿਵੇਂ ਹੁਣ ਆਪਾਂ ਸੋਚਿਆ ਜਾਵੇ ਕਿ ਤੁਸੀਂ ਇਹ ਦੱਸ ਦਿਓ ਮੈਨੂੰ ਕਿ ਕਿਹੜੇ ਵੀਰ ਦੇ ਆਪਣੇ ਬਰਸੀਮ ਨੂੰ ਜਨਰੇਟਰ ਲਾ ਕੇ ਸਿੰਜਿਆ, ਤਾਂ ਕਿਹੜੇ ਵੀਰ ਨੇ ਮੱਕੀ ਬੀਜੀ ਹੋਈ ਆ, ਆਪਣੇ ਮੱਕੀ ਨੂੰ ਜਨਰੇਟਰ ਲਾ ਰਿਹਾ ਵਾ? ਕਿਹੜਾ ਵੀਰ ਆ ਜਿਹਨੇ ਰਾਤਾਂ ਨੂੰ ਜਾਗ ਕੇ ਜਾਂ ਰਾਤਾਂ ਨੂੰ ਖੁੱਲ੍ਹਾ ਪਾਣੀ ਛੱਡਿਆ ਕਣਕ ਨੂੰ? ਕਿਹੜਾ ਵੀਰ ਆ ਵੀ ਜਦੋਂ ਕੋਰਾ ਪਿਆ ਤੇ ਜਨਰੇਟਰ ਲਾਈ ਫਿਰਦਾ ਸੀ ਆਲੂਆਂ ਨੂੰ, ਠੀਕ ਆ? ਤੇ ਕਿਹੜੇ ਵੀਰ ਆ ਵੀ ਜਿਨ੍ਹਾਂ ਦੇ ਚਲੋ ਬਿਜਲੀ ਘੱਟ ਵੀ ਖਪਤ ਉਨੀ ਕੁ ਹੁੰਦੀ ਆ, ਵੀ ਉਹਨਾਂ ਦੇ ਬਿੱਲ ਆਉਂਦੇ ਆ, ਠੀਕ ਨੀ? ਹੋਰ ਬਦਲਾਅ ਆਪਾਂ ਕਿਸ ਚੀਜ਼ ਨੂੰ ਕਹਿ ਸਕਦੇ ਹਾਂ, ਠੀਕ ਨੀ? ਇੰਨਾ ਆਪਣਾ ਇਸ ਚੀਜ਼ 'ਚ ਤਾਂ ਫਾਇਦਾ ਹੋ ਰਿਹਾ। ਜਿਹੜੀ ਮਹਿੰਗਾਈ ਆ ਉਹ ਤਾਂ ਹੈਗੀ ਹੈਗੀ ਆ, ਉਹ ਤਾਂ ਕਿਤੇ ਜਾਣੀ ਨਹੀਂ। ਉਹ ਚੀਜ਼ਾਂ ਤਾਂ ਇਹਨਾਂ ਦੇ ਹੱਥ ਵੱਸ ਨਹੀਂ ਕੁਛ ਹੁੰਦਾ, ਹਨਾ। ਤੇ ਜੇ ਆਪਾਂ ਦੇਖਿਆ ਜਾਵੇ ਬਦਲਾਅ ਤਾਂ ਆਪਣੇ ਕਿਸਾਨਾਂ ਲਈ ਬਦਲਾਅ ਤਾਂ ਸਭ ਤੋਂ ਵੱਡਾ ਇਹੀ ਬਦਲਾਅ ਆ, ਠੀਕ ਨੀ? ਕਿੰਨਾ ਤੇਲ ਬਚਾਤਾ ਆਪਣਾ, ਕਿੰਨਾ ਆਰਾਮ ਨਾਲ ਜੱਟਾਂ ਨੂੰ ਖੇਤੀ ਕਰਨੀ ਸਿਖਾਤੀ ਆਪਾਂ ਨੂੰ ਵੀ, ਹਨਾ। ਸਵੇਰੇ ਆਰਾਮ ਨਾਲ ਬੰਦਾ ਤੜਕੇ 4 ਵਜੇ ਜਾਂਦਾ, 8-9 ਵਜੇ ਤੱਕ ਪਾਣੀ ਲਾਉਂਦਾ, ਮੁੜ ਕੇ ਸਾਰੀ ਦਿਹਾੜੀ ਬੰਦਾ ਵਿਹਲਾ। ਨਹੀਂ ਅੱਗੇ ਓਏ ਹੁਣ ਆ ਗਈ ਲਾਈਟ 5 ਮਿੰਟ, ਫੇਰ ਬੰਦੇ ਛੱਡਿਆ, ਫੇਰ ਆ ਗਈ, ਫੇਰ ਆ ਕਰਿਆ, ਸਾਲਾ ਲਾਈਟ ਦਾ ਇਹੀ ਚੱਕਰ ਹੀ ਰਹਿ ਜਾਂਦਾ ਸੀ। ਟਾਈਮ ਨਾਲ ਲਾਈਟ ਆਉਂਦੀ ਆ, ਸਾਰਾ ਕੁਝ ਪ੍ਰੋਪਰ ਟਾਈਮ ਤੇ ਚੱਲ ਰਿਹਾ, ਹਨਾ। ਤੇ ਆਲੂਆਂ ਦੇ ਵਿੱਚ ਅੱਗੇ ਇਹੀ ਕੁਛ ਹੋਈ ਜਾਂਦਾ ਰਹਿੰਦਾ ਸੀ, ਓਏ ਅੱਜ ਹੁਣ ਲਾਈਟ ਆ ਗਈ, ਫੇਰ ਲੈ ਜਾ ਗੱਡੀ ਭਜਾ ਕੇ ਬੰਦੇ ਛੱਡਿਆ, ਫੇਰ ਮੋੜ ਲਿਆ, ਹਨਾ। ਜਿਹੜੀਆਂ ਚੀਜ਼ਾਂ ਹੈਗੀਆਂ ਨੇ ਆਪਾਂ ਨੂੰ ਵੀਰੇ, ਚਲੋ ਠੀਕ ਆ, ਮਾੜੀਆਂ ਸਾਰੀਆਂ ਸਰਕਾਰਾਂ ਹੁੰਦੀਆਂ ਨਾ, ਕੋਈ ਵੀ ਸਰਕਾਰ ਐਂ ਨਹੀਂ ਆਪਾਂ ਕਹਿ ਸਕਦੇ ਵੀ ਸਾਰੀਆਂ ਗੱਲਾਂ ਤੇ ਖਰੇ ਉਤਰੀ। ਆਪਾਂ ਵੀ ਆਪਾਂ ਬੰਦੇ ਆ, ਆਪਾਂ ਵੀ ਘਰਦਿਆਂ ਦੇ ਲਈ, ਆਪਾਂ ਆਪਦੇ ਘਰ ਤੇ ਜੇ ਗੱਲ ਲਾਉਂਦੇ ਆ, ਆਪਾਂ ਆਪਦੇ ਘਰਦਿਆਂ ਲਈ ਹਰੇਕ ਗੱਲ ਤੇ ਖਰੇ ਨਹੀਂ ਨਾ ਉਤਰ ਸਕਦੇ। ਕੁਛ ਚੀਜ਼ਾਂ 'ਚ ਆਪਾਂ ਮਾੜੇ ਵੀ ਹੋਵਾਂਗੇ ਘਰਦਿਆਂ ਲਈ, ਹਨਾ, ਕੁਛ ਚੀਜ਼ਾਂ 'ਚ ਆਪਾਂ ਚੰਗੇ ਵੀ ਹੋਵਾਂਗੇ। ਜੇ ਹੁਣ ਆਪਾਂ ਸਾਰੀਆਂ ਗੱਲਾਂ ਦੇ ਵਿੱਚ ਨਹੀਂ ਆਪਾਂ ਵੀ ਸਹੀ ਹੋ ਸਕਦੇ, ਹਨਾ। ਤੇ ਉਵੇਂ ਹੀ ਸਰਕਾਰਾਂ ਹੁੰਦੀਆਂ ਕਿ ਹਰ ਇੱਕ ਚੀਜ਼ ਸਰਕਾਰ ਆਪਣੇ ਲਈ ਨਹੀਂ ਵਧੀਆ ਹੁੰਦੀ, ਹਨਾ। ਤੇ ਪਰ ਆਪਾਂ ਨੂੰ ਤਾਂ ਵੀ, ਮੈਨੂੰ ਤਾਂ ਵੀਰੇ ਯਾਰ ਇਸ ਗੱਲੋਂ ਚੰਗੀ ਲੱਗੀ ਆ ਕਿ ਹਾਂ ਯਾਰ ਆਪਣਾ ਕਿੰਨਾ, ਸਾਡਾ ਤਾਂ ਵੀਰੇ, ਸਾਡਾ ਤਾਂ ਤੇਲ ਬਹੁਤ ਬਚਿਆ। ਪਿਛਲੇ ਝੋਨੇ 'ਚ ਵੀ ਬਚਾਇਆ ਤੇਲ ਇਹਨਾਂ ਨੇ, ਹੁਣ ਮੱਕੀ 'ਚ ਵੀ ਬਚਾਇਆ ਤੇਲ। ਮੱਕੀ 'ਚ ਇੱਕ ਦਿਨ ਵੀ ਜਨਰੇਟਰ ਨਹੀਂ ਚਲਾਇਆ, ਠੀਕ ਨੀ? ਐਵੇਂ ਕਹੀਏ ਨਹੀਂ, ਅੱਗੇ ਸਾਲੀ 15 ਦਿਨ ਘਰਾਂ ਵਾਲੀ ਲਾਈਟ ਵੀ ਬਿਲਕੁਲ ਜ਼ੀਰੋ, ਤੇ ਮੋਟਰਾਂ ਵਾਲੀ ਤਾਂ ਇੱਕ ਮਿੰਟ ਲਈ ਬਲਬ ਨਹੀਂ ਜਗਾਉਂਦੇ ਹੁੰਦੇ ਸੀ, ਠੀਕ ਨੀ? ਤੇ ਇੰਨਾ ਜਾਣੀ ਕਿ ਉਹ ਬੁਰਾ ਹਾਲ ਕਰਵਾ ਦਿੰਦੇ ਹੁੰਦੇ ਸੀ। ਬਰਸੀਮ ਨੂੰ ਪਾਣੀ ਤਾਂ ਜਨਰੇਟਰ ਨਾਲ, ਭਿੰਡੀ ਤਾਂ ਜਨਰੇਟਰ ਨਾਲ, ਪਾਣੀ ਤੁਹਾਨੂੰ ਪਤਾ ਰੁੱਤ 'ਚ ਪਾਣੀ ਕਿੰਨਾ ਲੱਗਦਾ। ਤੇ ਨੰਬਰ 2 ਤੇ ਬਾਈ ਇਹ ਸਰਕਾਰ ਦੇ ਨਾਲ ਰੱਬ ਵੀ ਪੂਰਾ ਮਿਹਰਬਾਨ ਆ, ਵੀ ਜਿਵੇਂ ਵੀ ਸਰਕਾਰ ਜਦ ਦੀ ਸਰਕਾਰ ਬਣੀ ਆ, ਰੱਬ ਮੌਸਮ ਹੀ ਠੰਡਾ ਰੱਖਦਾ। ਝੋਨੇ 'ਚ ਵੀ ਪੂਰਾ ਮੀਂਹ ਮੂੰਹ ਪਾਈ ਗਿਆ, ਹੁਣ ਵੀ ਐਤਕੀ ਪੂਰਾ ਉਹ ਸਹੀ ਆ, ਠੀਕ ਨੀ? ਕਿ ਇਹ ਚੀਜ਼ਾਂ ਨੂੰ ਕਹਿਣਾ ਵੀ ਆਪਣੇ ਲਈ ਤਾਂ, ਕਿਸਾਨਾਂ ਲਈ ਤਾਂ ਬਦਲਾਅ ਇੰਨਾ ਕੁ ਤਾਂ ਆਇਆ ਨਾ, ਹੋਰ ਚਲੋ ਹਜੇ ਨਹੀਂ ਆਇਆ ਵੀ ਨਸ਼ੇ ਨਹੀਂ ਬੰਦ ਹੋਏ, ਹੋਰ ਚੀਜ਼ਾਂ ਨਹੀਂ ਬੰਦ ਹੋਈਆਂ ਨਾ, ਉਹ ਚੀਜ਼ਾਂ ਦੇ ਵੀ ਮੁੱਦੇ ਬਹੁਤ ਵੱਡੇ ਆ ਨਾ, ਵੀ ਇੱਕ ਧੱਕਾ ਵੀ ਕਰਦੀ ਆ ਨਾ, ਉਹ ਧੱਕਾ ਤਾਂ ਵੀਰੇ ਸਾਰੀਆਂ ਸਰਕਾਰਾਂ ਹੀ ਕਰਦੀਆਂ ਨੇ, ਠੀਕ ਨੀ? ਤੇ ਜਿਹੜੇ ਧੱਕੇ ਕਰਦੀਆਂ ਉਹ ਤਾਂ ਕਰਦੀਆਂ ਹੀ ਕਰਦੀਆਂ ਨੇ, ਪਰ ਜਿਹੜੀ ਗੱਲ ਆਪਾਂ ਨੂੰ ਸਿਫਤ ਕਰਨ ਲਾਇਕ ਆ, ਆਪਾਂ ਉਹਦੀ ਉਸ ਚੀਜ਼ ਦੀ ਸਿਫਤ ਕਰਦੇ ਆ। ਜਿਹੜੀਆਂ ਚੀਜ਼ਾਂ 'ਚ ਮਾੜੀ ਆ ਉਹ ਤਾਂ ਮਾੜੀ ਹੈਗੀ ਆ ਵੀਰੇ, ਉਹ ਤਾਂ ਹਰੇਕ ਸਰਕਾਰਾਂ ਹੀ ਮਾੜੀਆਂ ਜਿਹੜੀਆਂ ਚੀਜ਼ਾਂ 'ਚ ਹੁੰਦੀਆਂ ਹੁੰਦੀਆਂ, ਪਰ ਜਿਹੜੀ ਚੀਜ਼ 'ਚ ਆਪਾਂ ਨੂੰ ਸਿਫਤ ਕਰਨੀ ਚਾਹੀਦੀ ਆ ਉਹ 'ਚ ਆਪਾਂ ਨੂੰ ਕਰਨੀ ਚਾਹੀਦੀ ਆ। ਤੇ ਬਹੁਤ ਵਧੀਆ ਇਸ ਚੀਜ਼ ਕੰਨੀਓਂ ਤਾਂ ਪੂਰੀ ਵਧੀਆ ਯਾਰ ਵੀਰੇ, ਮੈਨੂੰ ਤਾਂ ਪੂਰੀ ਵਧੀਆ ਲੱਗਦੇ ਆ ਆਪਣੇ ਕਿਸਾਨੀ ਦੇ ਲਈ ਬਸ। ਬਾਕੀ ਚੱਲੀ ਜਾਂਦਾ ਕੰਮ ਆਪਣਾ। 87 ਤੇ 222 ਰਲਾ ਕੇ ਬੀਜੀ ਸੀ ਕਣਕ ਵੀਰੇ, ਝਾੜ ਸੋਹਣਾ ਲੱਗਦਾ। ਬਾਕੀ ਹੁਣ ਟਰਾਲੀਆਂ ਤੋਲੀਆਂ ਤੇ ਪਤਾ ਲੱਗੂਗਾ ਕਿੰਨਾ ਕੁ ਝਾੜ ਆਉਂਦਾ ਵਾ। ਇੱਕ ਟਰਾਲੀ 16 ਫੁੱਟੀ ਭਰ ਗਈ ਸੀ, ਲਾਇਆ ਏ, ਹੁਣ 22 ਫੁੱਟੀ ਭਰਦੀ ਆ। 22 ਫੁੱਟੀ ਮੈਂ ਕਿਹਾ ਪੂਰੀ ਠੋਕ ਕੇ ਭਰ ਕੇ ਲੈ ਕੇ ਜਾਣੀ ਆ ਜਿੰਨਾ ਹੁੰਦਾ। ਲਓ ਜੀ, ਇਹ ਘੇਰਾ ਨਿਬੜ ਗਏ, ਖੱਤੇ ਨਿਬੜ ਗਏ, ਹੁਣ ਪਰਲੇ ਖੇਤਾਂ ਦੇ ਵਿੱਚ ਜਾਂਦੇ ਆ ਤੇ ਦਾਣੇ ਪਾ ਦੂਗਾ ਟੈਂਕ ਟਰਾਲੀ ਦੇ ਵਿੱਚ ਵੀ ਪੂਰੀ ਫੁੱਲ ਭਰ ਕੇ ਕੱਢਾਂਗੇ ਇਹ, ਕਿਉਂਕਿ ਇਹ ਫੁੱਲ ਭਰ ਕੇ ਕੱਢੀ ਫੇਰ ਮੈਨੂੰ ਲੱਗਦਾ ਇੱਕ ਚ ਨੇੜੇ ਹੋ ਜਾਣੇ ਆ, ਸਰ ਜਾਣਾ ਫੇਰ ਇੱਕ ਟਰਾਲੀ 'ਚ। ਇਹ ਖੇਤਾਂ 'ਚ ਨਾ ਕਣਕ ਪਹਿਲਾਂ ਬਹੁਤ ਮਾੜੀ ਹੁੰਦੀ ਸੀਗੀ ਤੇ ਇੱਕ ਸਾਲ ਆਲੂ ਲਾਏ ਆ ਤੇ ਐਤਕੀ ਕਣਕ ਬੀਜੀ ਆ ਤੇ ਬਹੁਤ ਸੋਹਣੀ ਕਣਕ ਹੋਈ। ਤੇ ਪਲਾਓ ਫੇਰ ਕੇ ਐਤਕੀ ਕਣਕ ਬੀਜੀ ਸੀ ਆਪਾਂ ਤੇ ਬਹੁਤ ਸੋਹਣਾ ਰਿਜ਼ਲਟ ਆਇਆ। ਚਲੋ ਝਾੜ ਤਾਂ ਹਜੇ ਪਤਾ ਲੱਗੂ, ਪਰ ਫੇਰ ਵੱਢਣ 'ਚ ਤਾਂ ਐਨ ਪੂਰੀ ਭਾਰੀ ਭਾਰੀ ਖੜੀ ਆ ਨਾ ਕਣਕ ਵੀ। ਹਾਂ, ਇਹ ਨਾੜ ਦੀ, ਨਾੜ ਤੋਂ ਹੀ ਪਤਾ ਚੱਲ, ਝਾੜ ਤਾਂ ਜਿਹੜਾ ਦੇਣਾ ਦੇਣਾ, ਪਰ ਜਿਹੜਾ ਨਾੜ ਆ ਪੂਰਾ ਵਧੀਆ ਸੋਹਣਾ ਵਧੀਆ ਖੜਾ। ਤੇ ਅੱਗੇ ਨਹੀਂ ਇਹ ਬਹੁਤ ਕਣਕ ਮਾੜੀ ਰਹਿ ਜਾਂਦੀ ਸੀ, ਐਨ ਰੇਤਾ ਰੇਤਾ ਖੱਤਾ ਬਾਹਲਾ ਨਾ, ਐਨ ਕਣਕ ਦਬ ਜਾਂਦੀ ਹੁੰਦੀ ਸੀ, ਪਾਣੀ ਖੜ ਜਾਣਾ, ਕਣਕ ਨੇ ਦਬ ਜਾਣਾ। ਤੇ ਝਾੜ ਇਹਦਾ ਘੱਟ ਵੱਧ ਉਹ ਨਹਿਰ ਦੇ ਨਾਲੋਂ ਨਾਲੋਂ ਘੱਟ ਨਿਕਲਣਾ ਕਿੱਲੇ ਖੰਡ ਚੋਂ ਵੀ, ਉਹ ਨਹਿਰ ਦੇ ਨਾਲ ਨਾਲ ਜ਼ਿਆਦੇ ਉਹ ਡਿੱਗ ਜੇ ਪੈਂਦਾ ਵਾ। ਨਹੀਂ ਕੋਈ ਝਾੜ ਦਾ ਉਹ ਨਹੀਂ ਹੈਗਾ ਵੀ, ਨਹੀਂ ਤਾਂ ਝਾੜ ਮੈਨੂੰ ਲੱਗਦਾ ਤਾਂ ਠੀਕ ਹੀ ਨਿਕਲਣਾ। ਜੀ ਅੱਜ ਟਾਈਮ ਨਾਲ ਕਰਤਾ ਬੰਦ, ਮੈਂ ਕਿਹਾ ਬਾਈ ਬੰਦ ਕਰ ਦੋ, ਹਜੇ ਵੱਜੇ ਆ 7:15 ਹੋਏ ਆ। ਮੈਂ ਕਿਹਾ ਬਸ ਲੈ ਚੱਲੋ। ਹੁਣ ਆਪਣੇ ਰਹਿ ਗਏ ਇੱਥੇ 6 ਕਿੱਲੇ ਰਹਿ ਗਏ, 5, 5.5 ਕਿੱਲੇ ਦੇ ਨੇੜੇ ਖੱਤਾ ਰਹਿ ਗਿਆ। ਮੈਂ ਕਿਹਾ ਕੱਲ੍ਹ ਨੂੰ ਵੱਢ ਲਾਂਗੇ, ਕਿਹੜਾ ਹੁਣ ਕਿਸੇ ਕੱਲ੍ਹ ਨੂੰ ਕਿਹੜਾ ਕੋਈ ਬਾਹਲਾ ਖਿੱਚ ਆ, ਥੋੜੇ ਜਿਹੇ ਖੱਤੇ, ਇੱਕ ਕੰਬਾਈਨ ਬਾਹਰ ਭੇਜ ਦਾਂਗੇ, ਇੱਕ ਨਾਲ ਆਪਾਂ ਵੱਢ ਲਾਂਗੇ। ਤੇ ਕਾਹਨੂੰ ਐਵੇਂ ਰਾਤਾਂ, ਬਥੇਰੀਆਂ ਰਾਤਾਂ ਲਾ ਲਈਆਂ, ਹੁਣ ਨਹੀਂ ਲੋੜ ਹੈਗੀ ਅੱਜ। ਤੇ ਹੁਣ ਟਾਈਮ ਨਾਲ ਆਪਦਾ ਮਸ਼ੀਨਾਂ ਦਾ ਝਾੜ ਝੂੜ ਲੈਣਗੇ, ਟਾਈਮ ਨਾਲ ਆਪਦਾ ਘਰੇ ਚੱਲ ਜਾਣਗੇ। ਚਲੋ ਠੀਕ ਹੈ ਇੱਦਾਂ। ਹੁਣ ਚੱਲਦੇ ਆਂ ਘਰੇ ਤੇ ਕੱਲ੍ਹ ਨੂੰ ਜਾਣਾ ਦੂਜੀ ਮਸ਼ੀਨ ਵਾਲਿਆਂ ਨਾਲ ਗੱਲ ਕਰਦੇ ਆਂ, ਉਹ ਉੱਧਰ ਜਾਣੀ ਆ, ਫਿਰ ਦੇਖਦੇ ਆਂ।